ਸਤਿ ਸ਼੍ਰੀ ਅਕਾਲ ਜੀ, ਹੋਰ ਸੁਣਾਓ, ਸਭ ਠੀਕ ਠਾਕ ਜੇ? ਵਧੀਆ ਜੇ? ਆਹ ਵੇਖ ਲਓ ਜੀ, ਸਰਦੀ ਵਿੱਚ ਬੱਚੇ ਸੰਭਾਲਣੇ ਸਭ ਤੋਂ ਜ਼ਿਆਦਾ ਔਖਾ ਕੰਮ ਆ। ਬੱਚੇ ਇੰਨਾ ਸਤਾਉਣ ਡੇ ਸੀ ਨਾ, ਆਪਣੇ ਦਾਦੂ ਨੂੰ ਕਹਿਣ ਡੇ ਕਿ ਮੈਨੂੰ ਬਰਫੀ ਲਿਆ ਕੇ ਦਿਓ, ਆਹ ਲਿਆ ਕੇ ਦਿਓ। ਠੰਡ ਵਿੱਚ ਹੀ ਉਹ ਬਾਜ਼ਾਰ ਗਏ ਤੇ ਠੰਡ ਵਿੱਚ ਹੀ ਜਾ ਕੇ ਤੇ ਕੀਰਤ ਵਾਸਤੇ ਸਮਾਨ ਲੈ ਕੇ ਆਏ। ਤੇ ਆਹ ਵੇਖ ਲਓ ਜੀ, ਸਾਰਾ ਡੱਬਾ ਆਪਣੇ ਅੱਗੇ ਰੱਖ ਕੇ ਤੇ ਬੈਠਾ ਜੇ ਤੇ ਕਹਿਣ ਡਿਆ ਵੀ ਮੈਂ ਖਾਣਾ। ਸੌਖਾ ਕੰਮ ਥੋੜੀ ਠੰਡ ਵਿੱਚ ਬੱਚਿਆਂ ਨੂੰ ਸਾਂਭਣਾ।
ਸਾਰਾ ਖਾ ਜੂੰਗਾ।
ਸਭ ਤੋਂ ਜ਼ਿਆਦਾ ਔਖਾ ਕੰਮ ਇਹ ਜੀ। ਤੇ ਅਜੇ ਜਿਹੜਾ ਦੂਜਾ ਵੀਰਪਾਲ ਆ,
ਅੱਜ ਸਾਰਾ ਖਾ ਜੂੰਗਾ।
ਖਾ ਲਾ ਸਾਰਾ, ਬੈਠਾ ਰਹਿ ਠੰਡ ਤੋਂ। ਤੇ ਜਿਹੜਾ ਦੂਜਾ ਵੀਰਪਾਲ ਆ, ਤੇ ਵੀਰਪਾਲ ਜਾ ਕੇ ਤੇ ਆਪਣੀ ਮਾਂ ਨੂੰ ਸਤਾਉਣ ਡਿਆ ਰਸੋਈ ਦੇ ਵਿੱਚ। ਉਹ ਕਹਿਣ ਡਿਆ ਕਿ ਮੈਂ ਉਹਨੂੰ ਕਹਿਣ ਡਈ ਆਂ, ਤੈਨੂੰ ਮੈਂ ਦੁੱਧ ਬਣਾ ਕੇ ਦਿੰਨੀ ਆ। ਉਹ ਆਂਹਦਾ, ਮੈਂ ਦੁੱਧ ਨਹੀਂ ਪੀਣਾ, ਮੈਂ ਖਾਣੀ ਆ। ਵੀਰਪਾਲ ਮੰਗਣ ਡਿਆ, ਮੈਗੀ ਮੰਗਣ ਡਿਆ ਈ। ਉਹਨੇ ਹੁਣ ਜਾ ਕੇ ਤੇ ਮੰਮਾ ਨੂੰ ਵਖਤ ਪਾਇਆ, ਪੂਰਾ ਵਖਤ ਪਾਇਆ।
ਅੱਛਾ।
ਆਹੋ, ਉਹ ਆਂਹਦਾ ਵੀ ਮੈਂ ਮੈਗੀ ਖਾਣੀ ਆ, ਤੇ ਉਹ ਹੁਣ ਵਿਚਾਰੀ ਉਹਦੇ ਵਾਸਤੇ ਮੈਗੀ ਬਣਾਉਣ ਡਈ ਜੇ।
ਮੈਨੂੰ ਤਾਂ ਉਹ ਕਹਿ ਰਿਹਾ ਸੀ ਮੈਂ ਪੀਜ਼ਾ ਖਾਣਾ, ਐਵੇਂ ਮੈਨੇ ਝੂਠ ਬੋਲਤਾ।
ਏਦਾਂ ਹੀ ਕਰਦਾ ਨਾ, ਇੱਥੇ ਕੁਛ ਹੋਰ ਕਹਿ ਗਿਆ ਤੇ ਉੱਥੇ ਜਾ ਕੇ ਕੁਛ ਹੋਰ, ਕਈ ਕੁਛ ਉਹ ਕਹਿਣ ਡਿਆ, ਇੱਕ ਚੀਜ਼ ਥੋੜਾ ਮੰਗਣ ਡਿਆ। ਤੇ ਠੰਡ ਬੜੀ ਆ ਤੇ ਠੰਡ ਵਿੱਚ ਬੜਾ ਔਖਾ ਕੰਮ ਜੇ। ਇਹ ਆ ਵੀ ਚਲੋ ਅਸੀਂ ਕਹਿੰਦੇ ਆ ਬੱਚਿਆਂ ਨੂੰ ਕਿਸੇ ਨਾ ਕਿਸੇ ਪੱਜ ਨਾਲ ਬਿਠਾਈਏ ਅੰਦਰ ਤੇ ਚਲੋ ਠੰਡ ਤੋਂ ਬਚੇ ਰਹਿਣ। ਤੇ ਆਓ ਹੁਣ ਤੁਹਾਨੂੰ ਮੈਂ ਵੀ ਵਿਖਾਉਂਦੀ ਹਾਂ ਰਸੋਈ ਵਿੱਚ ਜਾ ਕੇ ਵੀ ਵੀਰਪਾਲ ਨੇ ਕਿੰਨਾ ਵਖਤ ਪਾਇਆ ਆਪਣੀ ਮੰਮੀ ਨੂੰ। ਤੇ ਉਹ ਵਿਚਾਰੀ ਨੇ ਸਿਰ ਨੂੰ ਮਹਿੰਦੀ ਲਾਈ ਸੀ ਤੇ ਆਂਹਦੀ ਮੈਂ 10 ਮਿੰਟ ਅੰਦਰ ਬਹਿਣ ਦੇ ਮੈਨੂੰ ਕੰਬਲ ਵਿੱਚ, ਪਰ ਵੀਰਪਾਲ ਨੇ ਨਹੀਂ ਬਹਿਣ ਦਿੱਤਾ, ਉਹਨੇ ਪੂਰੀ ਆਪਣੀ ਜਿੱਦ ਪੁਗਾਈ ਹੈ। ਆਹ ਲਓ ਜੀ, ਵੇਖ ਲਓ ਜੀ, ਵੀਰਪਾਲ ਨੇ ਪੂਰਾ ਵਖਤ ਪਾਇਆ ਆਪਣੀ ਮਾਂ ਨੂੰ, ਮੰਮਾ ਆਪਣੀ ਨੂੰ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਮੈਂ ਜਾਨ ਖਾਈ ਮੰਮਾ ਦੀ ਮੈਗੀ ਬਣਾਉਣ ਵਾਸਤੇ।
ਮੰਮਾ ਤੇ ਇਹਨੇ ਮਹਿੰਦੀ ਲਾਈ ਸੀ ਤੇ ਉਹਨੂੰ ਤਾਂ 10 ਮਿੰਟ ਬਹਿਣ ਨਹੀਂ ਦਿੱਤਾ ਕੰਬਲ ਵਿੱਚ।
ਛੁੱਟੀਆਂ ਕਾਹਦੀਆਂ ਪੈ ਗਈਆਂ, ਇਹਦੇ ਨਾਲ ਬੈਟਰ ਆ ਵੀ ਸਕੂਲ ਲੱਗ ਜਾਣ, ਨਹੀਂ ਤਾਂ ਬੱਚਿਆਂ ਨੂੰ ਪੜ੍ਹਾਈ ਪੜੂਈ ਤੇ ਜਿਹੜੀ ਇਹਨਾਂ ਨੇ ਕਰਨੀ ਕਰਨੀ ਆ, ਇਹਨਾਂ ਨੂੰ ਬਸ ਇਹ ਆ ਵੀ ਸਾਨੂੰ ਆਹ ਬਣਾ ਦਿਓ ਤੇ ਆਹ ਬਣਾ ਦਿਓ। ਹੁਣ 10 ਮਿੰਟ ਨਹੀਂ ਇਹਨੇ ਅੰਦਰ ਬਹਿਣ ਦਿੱਤਾ, ਕਹਿੰਦਾ ਵੀ ਮੈਨੂੰ ਮੈਗੀ ਬਣਾ ਕੇ ਦਿਓ ਨਾ, ਮੈਂ ਮੈਗੀ ਸਿੱਖਣੀ ਆ। ਤੇ ਹੁਣ ਲੱਗਾ ਹੋਇਆ ਆਪ ਕਰਨ।
ਸਿੱਖਣੀ ਵੀ ਆ ਤੇ ਇੱਕ ਜੀਭ ਦਾ ਤੈਨੂੰ ਚਸਕਾ ਵੀ ਪੈ ਗਿਆ ਨਾ, ਕਦੀ ਰੋਜ਼ ਕਦੀ ਗਜਰੇਲਾ ਬਣਾ ਦਿਓ, ਕਦੀ ਮੈਗੀ ਬਣਾ ਦਿਓ, ਕਦੀ ਪਾਸਤਾ ਬਣਾ ਦਿਓ। ਉਹ ਵਖਤ ਨੂੰ ਫੜੇ ਗਏ ਆ, ਬਣਾ ਬਣਾ ਕੇ ਚੀਜ਼ਾਂ ਦਿੱਤੀਆਂ, ਸਹੀ ਆ ਨਾ, ਛੁੱਟੀਆਂ ਦੇ ਵਿੱਚ ਮਨਦੀਪ ਨੇ। ਪਰ ਮਨਦੀਪ ਵੀ ਹੁਣ ਪੂਰੀ ਵਖਤ ਨੂੰ ਫੜੀ ਗਈ ਆ, ਕਿਉਂਕਿ ਇਹਨੂੰ ਬਹਿਣ ਵੀ ਨਹੀਂ ਦਿੰਦੇ।
ਸਿਆਲ ਦੇ ਵਿੱਚ ਬੱਚਿਆਂ ਨੂੰ ਕਾਬੂ ਕਰਨਾ ਬੜਾ ਔਖਾ ਆ। ਸਭ ਤੋਂ ਚਲੋ ਅਸੀਂ ਇੰਨਾ ਹੀ ਕਹਿੰਦੇ ਆ ਵੀ ਖਾਣ ਪੀਣ ਨੂੰ ਮੰਗਣ ਡੇ ਆ, ਪਰ ਮੰਗਣ ਉਹੋ ਜਿਹੀਆਂ ਚੀਜ਼ਾਂ ਡੇ ਆ ਵੀ ਜਿਹੜੀਆਂ ਨਹੀਂ ਅਸੀਂ ਚਾਹੁੰਦੇ ਖਵਾਉਣੀਆਂ, ਪਰ ਇਹ ਹੁਣ ਇਹਨਾਂ ਦੀ ਡਿਮਾਂਡ ਤੇ ਬਣਾਉਣਾ ਪੈਂਦਾ ਯਾਰ। ਇੱਕੋ ਧਮਕੀ ਦਿੰਦੇ, ਅਸੀਂ ਨਿਕਲਣ ਲੱਗੇ ਜੇ ਰਜਾਈ ਚੋਂ ਬਾਹਰ। ਤੇ ਕਹਿੰਦੇ ਮੰਮੀ ਇਹਦੇ ਨਾਲ ਚੰਗਾ ਵਾ ਵੀ ਇਹਦੇ ਨਾਲ ਬਣਾ ਕੇ ਖਵਾਲਦੀ ਆ। ਉਹ ਵੇਖ ਲੋ, ਨਿੱਕਾ ਜਿਹਾ ਨਿਕਲ ਵੀ ਆਇਆ ਬਾਹਰ। ਹਾਂ, ਬਣ ਚਲੀ ਮੈਗੀ, ਆ ਗਈ ਹੈ ਤੁਹਾਡੀ।
ਉਹਨੇ ਤਾਂ ਬਹੁਤ ਮਠਿਆਈ ਦਾ ਡੱਬਾ ਪੂਰਾ ਆਪਣੇ ਅੱਗੇ ਰੱਖਿਆ ਸੀ।
ਚੱਲ ਕੋਈ ਨਹੀਂ, ਖਾਣ ਦੋ ਜੋ ਖਾਂਦੇ ਆ। ਬਾਕੀ ਇਹ ਆ ਵੀ ਇਹਨਾਂ ਨੂੰ ਸਰਦੀਆਂ ਦੇ ਵਿੱਚ, ਸਰਦੀਆਂ ਦੀ ਠੰਡ, ਸਰਦੀਆਂ ਦੇ ਵਿੱਚ ਇਹਨਾਂ ਨੂੰ ਕਾਬੂ ਕਰਨਾ ਬੜਾ ਔਖਾ ਬੱਚਿਆਂ ਨੂੰ।
ਮੈਂ ਹੀ ਤਾਂ ਪਰ ਜੇ ਇਹਨਾਂ ਨੂੰ ਆਖੀਏ ਨਾ ਕੋਈ ਛੁਹਾਰਾ, ਕੋਈ ਮੁਨਕੇ ਮੁਨਕੇ ਖਾ ਲਓ, ਉਹਨਾਂ ਨੂੰ ਤੇ ਸੁੱਟਦੇ ਜੇ। ਇਹ ਅੱਜ ਕੱਲ੍ਹ ਦੇ ਬੱਚੇ ਵੇਖ ਲਓ, ਇਹ ਮੈਗੀਆਂ ਦੇ ਆ ਸ਼ੌਕੀਨ। ਛੁਹਾਰੇ ਨੂੰ ਤੇ ਸੁੰਡਾਂ ਤੋਂ ਕੋਈ ਚੀਜ਼ ਹੀ ਨਹੀਂ ਸਮਝਦੇ, ਪਰ ਠੰਡ ਤਾਂ ਉਹਦੇ ਨਾਲ ਲੱਗਦੀ, ਪਰ ਨਹੀਂ ਸਮਝਦੇ, ਕਰੀਏ ਕੀ ਹੁਣ? ਹੁਣ ਹੈ ਅਸੀਂ ਕਹਿੰਦੇ ਕੁਝ ਇਹ ਸਿਆਣੇ ਤੇ ਕੁਝ ਇਹ ਨਿਆਣੇ ਆ, ਕੁਝ ਇਹ ਬੇਸਮਝ ਆ, ਕੰਮ ਜੇ ਸਾਰੇ ਹੀ ਆ। ਅਸੀਂ ਵੀ ਕਹਿੰਦੇ ਚਲੋ ਇਹਨਾਂ ਨੂੰ ਦਈਏ ਤੇ ਇਹ ਰਜਾਈਆਂ ਵਿੱਚ ਬੈਠੇ ਰਹਿਣ ਤੇ ਚਲੋ ਠੰਡ ਤੋਂ ਇਹਨਾਂ ਨੂੰ ਬਚਾ ਲਈਏ।
ਚੱਲ ਲਿਆਓ ਪਲੇਟਾਂ ਹੁਣ।
ਤੇ ਇਹ ਆ ਵੀ ਮੇਰੀ ਤੁਹਾਡੀ ਵੀ ਸਾਰੇ ਅੱਗੇ ਗੁੰਜਾਇਸ਼ ਇਹੋ ਹੀ ਆ ਕਿ ਚਲੋ ਜੇ ਬੱਚੇ ਮੰਗਦੇ ਆ ਨਾ ਚੀਜ਼ਾਂ ਤੇ
ਮੰਮੀ, ਕੀ ਬਣਾਉਂਦੀ?
ਮੈਗੀ।
ਬੱਚਿਆਂ ਨੂੰ ਥੋੜ੍ਹੇ ਬਹੁਤੇ ਬਣਾ ਕੇ ਦਿਓ ਤੇ ਇੰਨਾ ਵੀ ਰਜਾਈਆਂ ਵਿੱਚ ਤੇ ਬੈਠੇ ਰਹਿਣਗੇ ਨਾ, ਤੇ ਚਲੋ ਠੰਡ ਤੋਂ ਬਚਣਗੇ।
ਸਮੈਲ ਆਈ ਹੈ।
ਠੰਡ ਦਾ ਹੀ ਬਚਾਅ ਕਰਨ ਡਏ ਆ, ਪਰ ਹੈ ਅਸੀਂ ਵੀ ਬੜੀਆਂ ਔਖੀਆਂ ਵਾਂ।
ਆਪਾਂ ਰਸੋਈ ਦੇ ਵਿੱਚ ਹੀ ਆਣ ਕੇ ਆਪਾਂ ਕਿਤਾਬਾਂ ਵੀ ਫੋਲਣੀਆਂ, ਨਾਲ ਨਾਲ ਖਾਣਾ ਵੀ ਆ, ਵੀਰਪਾਲ ਦੇ ਕੰਮ ਆ।
ਆਹ।
ਮੰਮੀ ਨਾਲ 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 ਮੈਂ ਲਰਨ ਕਰ ਲੈਣਾ, ਨਾਲ ਨਾਲ ਤੁਸੀਂ ਮੈਨੂੰ ਮੈਗੀ ਬਣਾ ਕੇ ਦਿਓ। ਯਕੀਨ ਨਹੀਂ ਆਇਆ ਤੇ ਬੁੱਕ ਲੈ ਕੇ ਇੱਥੇ ਕਿਚਨ 'ਚ ਆ ਗਿਆ ਵੀ ਨਹੀਂ ਕੋਈ ਗੱਲ ਨਹੀਂ, ਮੈਂ ਵੇਖਣਾ ਨਾ ਇਹ ਵੀ ਬਣਾਉਣ ਡੇਗੇ ਨਹੀਂ। ਇਦਾਂ ਹੀ ਆ।
ਹੂੰ।
ਚਲੋ ਫਿਰ ਲੈ ਕੇ ਆਓ ਆਪਣੀ ਪਲੇਟ, ਮੈਗੀ ਰੈਡੀ ਹੋ ਗਈ ਤੁਹਾਡੀ।
ਬਣ ਗਈ। ਬਣ ਗਈ।
ਲਓ ਜੀ, ਮੈਗੀ ਤਿਆਰ ਕਰਕੇ ਦਿੱਤੀ ਹੈ ਮਨਦੀਪ ਨੇ, ਨਾਲ ਨਾਲ ਵੀਰਪਾਲ ਨੇ ਸਿੱਖੀ ਵੀ ਆ।
ਵੀਰਪਾਲ ਨੇ ਅੱਜ ਪੂਰੀ ਹੈਲਪ ਕੀਤੀ ਆ।
ਪਰ ਜਿਹੜਾ ਛੋਟਾ ਉਹਨੂੰ ਡੱਬਾ ਮਠਿਆਈ ਦਾ ਲਿਆ ਕੇ ਦਿੱਤਾ ਜੀ, ਉਹਨੂੰ ਫੇਰ ਰਜਾਈ ਵਿੱਚ ਅਸੀਂ ਭਾਲਿਆ। ਐਵੇਂ ਕੋਈ ਸੌਖਾ ਥੋੜੀ ਭਾਲਿਆ, ਬੜਾ ਔਖਾ।
ਆ ਲਓ, ਮੈਗੀ ਪਾ ਦੋ।
ਕੀ ਬਣਦੀ ਮੈਗੀ?
ਚਲੋ ਪਾਉਣੀ ਵੀ ਸਿੱਖੋ, ਪਤਾ ਲੱਗੇ ਤੁਹਾਨੂੰ ਕਿੱਦਾਂ ਪਾਈ ਦੀ ਆ।
ਹਾਂ।
ਪਾਓ ਪਾਓ।
ਦੋ ਇੱਧਰ।
ਹਾਂ, ਕੱਲ ਨੂੰ ਮੰਮਾ ਨਾ ਘਰ ਹੋਏ ਤਾਂ ਕਮ ਸੇ ਕਮ ਚੀਜ਼ ਖਾਣੀ ਤੇ ਸਿੱਖੋਗੇ।
ਹਾਂ, ਦਾਦੀ ਦੇ ਸਿਰ ਤੇ ਨਾ ਨਾ ਖਾਓਗੇ।
ਆਏ ਹਾਏ, ਆਪਾਂ ਵਿਆਹ ਵਿੱਚ ਵੀ ਏਦਾਂ ਹੀ, ਵਿਆਹ ਵਿੱਚ ਹੀ ਖਵਾਉਂਦੇ ਆਪਾਂ ਏਦਾਂ। ਆਹ ਵੇਖੋ, ਏਦਾਂ ਭਰ ਕੇ
ਓਏ ਹਾਏ ਹਾਏ।
ਕਹਿੰਦਾ ਮੈਰਿਜ ਤੇ ਜਾਈਏ ਤੇ ਅਸੀਂ ਆਪ ਹੀ ਪਾ ਕੇ ਖਾਂਦੇ ਆ।
ਵੇਖ ਗਿਆ। ਹਾਂ, ਦੋ ਦੋ ਮਾੜਾ ਜਿਹਾ ਹੋਰ।
ਚੱਲ ਲਿਆ ਵੀ ਕਿਰਤ ਲਈ ਵੀ, ਕਿਰਤ ਨੂੰ ਵੀ ਪਾ ਦੇਣਾ, ਪਲੇਟ ਲੈ ਆ ਉਹਦੀ।
ਚਲ ਖਾਓ, ਬਾਹਰ ਆ ਖਾਓ, ਰਜਾਈ 'ਚ ਬੈਠੇ ਰਹੋ ਕਿਸੇ
ਦੇ।
ਆ ਲੈ।
ਤਰ੍ਹਾਂ, ਠੰਡ ਤੋਂ ਆਪਣਾ ਬਚਾਅ ਕਰ ਲਓ।
ਇਹਨਾਂ ਨੂੰ ਮੰਮੀ ਹੁਣ ਮੈਗੀ ਤੇ ਬਣਾਤੀ ਹੈ, ਇਹਨਾਂ ਨੂੰ ਉਹ ਚ ਕੰਬਲ ਚ ਬਿਠਾਲ ਕੇ ਆਓ, ਤੁਹਾਨੂੰ ਪਤਾ ਆ।
ਦੋ, ਮੈਂ ਕੱਢਾਂ।
ਪਵਾੜਾ ਉਤਰਾ ਇਹ ਆ ਵੀ ਜਿਹੜੀ ਚੀਜ਼ ਬਣਾਈ ਹੈ ਘਰ 'ਚ ਕਈ ਵਾਰ ਆਖੀਦਾ ਥੋੜੀ ਜਿਹੀ ਬੱਚਿਆਂ ਵਾਸਤੇ ਬਣਾਉਂਦੇ ਆ, ਪਰ ਆਪਣਾ ਵੀ ਜੀ ਕਰਨ ਲੱਗ ਪੈਂਦਾ ਖਾਣ ਨੂੰ।
ਪਲੇਟ ਫੜ ਲਾ ਤੂੰ ਆਪਣੀ।
ਇੱਕ ਪਵਾੜਾ ਥੋੜੀ, ਬੜੇ ਪਵਾੜੇ ਆ।
ਬੜੇ।
ਖਾ ਕੇ ਦੱਸੋ ਵੀਰਪਾਲ ਕਿੱਦਾਂ ਦੀ ਬਣੀ ਆ।
ਨਹੀਂ ਚਲੋ ਤੁਸੀਂ ਖਾ ਲਓ, ਹੁਣ ਮੈਂ ਨਹੀਂ ਖਾਣੀ।
ਮੈਂ ਹੀ ਬਣਾਈ ਹੈ।
ਹਾਂ, ਤੁਸੀਂ ਬਣਾਈ ਆ, ਪਰ ਖਾ ਕੇ ਤੇ ਵੇਖੋ ਕਿੱਦਾਂ ਦੀ ਬਣੀ ਆ।
ਖਾ ਕੇ ਵੇਖੋ ਨਾ, ਟੇਸਟ ਲੱਗਦੀ ਆ ਕਿ ਨਹੀਂ ਲੱਗਦੀ।
ਕਿੱਦਾਂ ਲੱਗਦੀ ਆਪਣੀ ਮੰਮੀ ਦੀ?
ਨਹੀਂ, ਆਪਣੇ ਹੱਥਾਂ ਦੀ ਤੇ ਹੁਣ ਉਹਦੀ ਮਿਹਨਤ ਆ, ਉਹਨੇ ਕਹਿਣਾ ਵੀ ਨਹੀਂ ਸਵਾਦ ਲੱਗਦੀ ਹੈ।
ਲਓ ਕਿਰਤ, ਤੁਸੀਂ ਵੀ ਖਾਓ।
ਇੱਕ ਮਿੰਟ। ਫਿਰ ਮੈਂ ਰੋਕ ਜੂ।
ਹੁਣ ਵੀਰਪਾਲ ਹੁਣ ਖੁਦ ਤੇ ਕਿਰਤ ਵੀ ਦੱਸੇਗਾ ਵੀ ਕਿੱਦਾਂ ਦੀ ਬਣੀ ਆ, ਕਿਉਂਕਿ ਵੀਰਪਾਲ ਨੇ ਅੱਜ ਜ਼ਿਆਦਾ ਹੀ ਸਪਾਈਸੀ ਬਣਾ ਲਈ ਹੈ।
ਮੂੰਹ ਕਰ ਵੇਖ ਲੈ।
ਕਹਿੰਦੇ ਮੰਮਾ ਥੋੜੀ ਜਿਹੀ ਸਪਾਈਸੀ ਬਣਾਓ, ਪਤਾ ਨਹੀਂ ਹਰ ਕਿਰਤ ਕੋ ਖਾਧੀ ਜਾਂਦੀ ਹੈ ਕਿ ਨਹੀਂ।
ਹਰ ਕੇ ਉਹਦੇ ਨਾਲੋਂ ਵੀ ਤੇਜ਼ ਆ।
ਬੜੀ ਮਿਰਚ ਰੋਲੀ ਮੈਂ।
ਉਧਰ ਵੇਖ ਸਹੀ ਕੀ ਕਰਨ ਦੇ।
ਕਿੱਦਾਂ ਕਿੱਦਾਂ ਦੀ ਮੈਗੀ ਮੇਰੀ ਮੈਂ ਬਣਾਈ।
ਵਾਲੇ ਵੀਰਪਾਲ, ਵੀਰਪਾਲ
ਉਹ ਮੈਗੀ ਕੰਮ ਲਈ ਓਏ, ਮੈਗੀ ਆ ਗਈ।
ਓਹੋ।
ਲੈ ਕੇ।
ਕੀਰਤਨ, ਤੈਨੂੰ ਪਤਾ ਆ ਮੈਗੀ ਮੈਂ ਇੰਨੀ ਸਪਾਈਸੀ ਬਣਾਈ ਹੈ ਨਾ, ਮੈਂ ਖੁਦ ਹੱਥ ਤੇ ਬਣਾਈ ਹੈ ਅੰਦਰੋਂ।
ਹੋ ਫਿਰ ਮੈਂ कैसे खाऊंगा, ਇੰਨੀ ਸਪਾਈਸੀ ਆ तो।
ਨਹੀਂ, ਹਜੇ ਠੰਡੀ ਹੁੰਦੇ ਤੈਨੂੰ, ਫਿਰ ਤੂੰ ਖਾਈ।
ਚਲੋ ਜਾ ਚੈੱਕ ਤਾਂ ਕਰ ਲੂੰ।
ਤੂੰ ਖਾ ਕੇ ਤੇ ਵੇਖ ਇੱਕ ਵਾਰੀ, ਬੜੀ ਸਵਾਦ ਹੈ ਸ਼ਾਇਦ। ਕੈਸੀ ਹੈ? ਸੜ ਗਈ?
ਠੀਕ।
ਬੜੀ ਸਪਾਈਸੀ ਹੋਈ।
ਆਏ ਕਾਬੂ ਕਿ ਨਹੀਂ?
ਬੜੇ।
ਹਾਂ, ਬਿਠਾ ਲਏ ਆ।
ਮੈਂ ਹੀ ਬਣਾਈ,
ਕਾਬੂ ਆਏ ਆ।
ਕਾਬੂ ਕਰਕੇ ਬਿਠਾ ਲਏ ਥੋੜੇ ਜਿਹੇ।
ਮੈਂ ਹੀ ਬਣਾਈ ਹੈ ਮੈਗੀ ਤਾਂ ਕਰਕੇ।
ਹਾਂ ਭੈਣਾ, ਅੱਜ ਕੱਲ ਵੀ ਇਹਨੇ ਬਣਾਈ ਆ, ਵੀਰਪਾਲ ਨੇ ਬਣਾਈ ਆ ਤੇ ਵੀਰਪਾਲ ਦੀ ਤਾਰੀਫ ਕਰੋ ਵੀ।
ਪਾਣੀ ਦੇ ਦੋ ਛੇਤੀ ਮੈਨੂੰ।
ਵੇਖਿਆ, ਉਹ ਕੋ ਖਾਧੀ ਨਹੀਂ ਜਾਣ ਜ਼ਿਆਦਾ ਮਿਰਚੀ ਵਾਲੀ।
ਮੈਂ ਵੇਖਣਾ, ਮੈਂ ਐਡੀ
ਨਹੀਂ, ਸਾਰੇ ਵੀਰਪਾਲ ਨੇ ਬਣਾਈ ਆ।
ਚੱਲ ਮੈਂ ਲੈ ਕੇ ਆਉਂਦੀ।
ਜ਼ਿਆਦਾ ਮਿਰਚੀ, ਮਸਾਲਾ ਬੜਾ ਪਾਇਆ ਮੈਂ।
ਤੁਸੀਂ ਦੱਸਿਓ ਕਿ ਛੁੱਟੀਆਂ ਦੇ ਵਿੱਚ ਕਿਹੜੇ ਤੁਹਾਡੇ ਬੱਚਿਆਂ ਨੇ ਵੀ ਮੈਗੀ ਬਣਾ ਕੇ ਖਾਧੀ ਆ।
ਉਹ ਵੀਰ ਜੀ, ਉਹ ਵੀਰ ਜੀ, ਮੈਨੂੰ ਇੱਕ ਤਰੀਕਾ ਪਤਾ ਹੈ ਖਾਣੇ ਦਾ। ਇਹ ਦੇਖ, ਐਸੇ ਕਰੇਗਾ ਨਾ ਤੂੰ, ਇਸ ਤਰ੍ਹਾਂ।
ਪਤਾ ਮੈਨੂੰ ਪਤਾ ਆ ਕਹਾਂ।
ਹਰਕੀਰਤ, ਹਰਕੀਰਤ ਜੀ, ਕਿੱਦਾਂ ਬਣੀ ਆ, ਕਿੱਦਾਂ?
ਹਾਂਜੀ। ਵਧੀਆ ਘੈਂਟ।
ਬੜੀ ਕਿਵੇਂ
ਘੈਂਟ? ਕਿੱਦਾਂ ਘੈਂਟ ਹੁੰਦੀ ਆ? ਇੱਕ ਦੂਜੇ ਤਰ੍ਹਾਂ ਵੀ। ਹੋਰ?
ਹੋਰ ਕੈਸੇ ਬਣਾਵਾਂ?
ਬਣਾਈ ਮੈਂ ਹੀ ਪਾ ਘੰਟੇ।
ਇਸ ਤਰ੍ਹਾਂ ਇਦਾਂ ਨੀ ਕਰਦਾ ਹੁੰਦਾ।
ਵੀਰਪਾਲ ਨੇ ਬਣਾਈ ਹੈ ਨਾ, ਵੀਰਪਾਲ ਕਹਿੰਦਾ ਘੈਂਟ ਬਣੀ ਆ। ਵੀਰਪਾਲ, ਆਪਣੇ ਫੈਨਸ ਨੂੰ ਵੀ ਪੁੱਛੋ ਵੀ ਤੁਸੀਂ ਛੁੱਟੀਆਂ ਦੇ ਵਿੱਚ ਬਣਾ ਕੇ ਖਾਧੀ ਕਿ ਨਹੀਂ ਮੈਗੀ?
ਪੁੱਛੋ।
ਖਾਧੀ ਹੈ ਦੋਸਤੋ?
ਵੀਰ ਜੀ, ਤੇਰੇ ਵੱਲੋਂ।
ਦੱਸੋ ਕਮੈਂਟ ਵਿੱਚ, ਫਿਰ ਸਾਡੇ ਆਪਾਂ ਪੜ੍ਹੇਂਗੇ ਫਿਰ।
ਕਹਿੰਦੇ ਨਹੀਂ ਖਾਧੀ, ਫਿਰ ਮੈਂ ਬਣਾ ਕੇ ਦਵਾਂ ਤੁਹਾਨੂੰ। ਪੁੱਛ ਨਾ, ਕਹਿ ਨਾ।
ਨਹੀਂ, ਹੁਣ ਪਹਿਲਾਂ ਮੈਗੀ ਖਾਂਦੇ ਤਾਂ ਪੁੱਛੂੰਗੇ।
ਪਹਿਲਾਂ ਖਾ ਕੇ ਫੇਰ ਪੁੱਛਣਾ। ਪਹਿਲਾਂ ਆਪਣੇ ਪੇਟ ਪੂਜਾ ਕਰ ਲਾ ਤੇ ਫੇਰ ਪੁੱਛੀ। ਹਾਂ, ਆਏ ਰੱਬਾ ਮੇਰਿਆ। ਮਨਦੀਪ, ਕਿੰਨੀ ਕੁ ਟੇਸਟ?
ਬਾਕੀ ਟੇਸਟ ਆ। ਬਾਕੀ ਇਹ ਆ ਵੀ ਜਿਹੜੇ ਸਾਡੇ ਬੱਚੇ ਆ, ਉਹ ਜ਼ਿਆਦਾਤਰ ਅੰਦਰ ਹੀ ਰਹਿਣ ਵਾਲੇ ਆ। ਇਹਨਾਂ ਨੂੰ ਗੁੱਡੀਆਂ ਗਾਡੀਆਂ ਚੜਾਉਣੀਆਂ ਨਹੀਂ ਆਉਂਦੀਆਂ।
ਆਉਂਦੀਆਂ ਸੀ।
ਸਾਡੇ ਇੱਥੇ ਅੰਮ੍ਰਿਤਸਰ 'ਚ ਬਹੁਤ ਹੀ ਜ਼ਿਆਦਾ ਗੁੱਡੀ ਚੜ੍ਹਦੀ ਹੈ, ਬਹੁਤ ਜ਼ਿਆਦਾ। ਜੋ ਬੱਚੇ ਚੜ੍ਹਦੇ ਆ ਕੋਠਿਆਂ ਦੇ, ਉਤਰਦੇ ਹੀ ਨਹੀਂ ਆ। ਹੁਣ ਇਹ 1-2 ਵਜੇ ਕਲਾਸਾਂ ਲਾ ਕੇ ਫ੍ਰੀ ਹੋਏ ਸੀ, ਕਹਿੰਦੇ ਸਾਨੂੰ ਭੁੱਖ ਲੱਗ ਗਈ, ਅਸੀਂ ਖਾਣਾ ਕੁਛ ਨਾ ਕੁਛ। ਤੇ ਵੀਰਪਾਲ ਕਹਿੰਦਾ, ਮੰਮਾ ਨਾ ਇਹ ਮੈਂ ਲਰਨ ਕਰ ਲੈਣਾ ਤੇ ਨਾਲੇ ਮੈਨੂੰ ਮੈਗੀ ਸਿਖਾਓ ਬਣਾਉਣੀ, ਮੈਂ ਖੁਦ ਬਣਾ ਲਿਆ ਕਰੂੰਗਾ।
ਮੈਗੀ ਤੇ ਮੈਂ ਨਹੀਂ, ਮੈਨੂੰ ਆਉਂਦੀ ਹੈ।
ਇਹ ਸਿੱਖੀ ਸਿੱਖੀ ਨਾ ਹੈ ਤੁਸੀਂ।
ਤੇ ਗੁੱਡੀਆਂ ਇਹਨਾਂ ਨੂੰ ਚੜਾਉਣੀਆਂ ਨਹੀਂ ਹੁੰਦੀਆਂ। ਉਦਾਂ ਆਪਾਂ ਅਸੀਂ ਮਤਲਬ ਆਪਣੇ ਇੰਜੋਏ ਵਾਸਤੇ ਗੁੱਡੀਆਂ ਲੈ ਆਉਣੀਆਂ ਵਾ ਤੇ 2-3 ਦਿਨ ਰੱਖਣੀਆਂ ਵਾ ਤੇ ਫਾੜ ਫੂੜ ਕੇ ਸੁੱਟ ਦੇਣੀਆਂ ਵਾ।
ਹਾਂ।
ਤੇ ਕੱਲ ਕੀ ਸੀ? ਕੱਲ ਆਪਣੀ ਦਾਦੀ ਮੰਮਾ ਨਾਲ ਲੜਨ ਡੇ ਸੀ ਛੱਤ ਤੇ। ਮੈਂ ਕਿਹਾ ਪਤਾ ਨਹੀਂ ਕਿਹੜੀ ਗੱਲੋਂ ਦਾਦੀ ਨਾਲ ਲੜਨ ਡੇ। ਬਸ।
ਬੱਚਿਆਂ ਨੂੰ ਤੁਸੀਂ ਵੀ ਚਲੋ ਮੈਗੀ ਮੁੱਗੀ ਬਣਾ ਲਿਆ ਕਰੋ, ਇਸੇ ਬਹਾਨੇ ਬੱਚੇ ਅੰਦਰ ਬੈਠੇ ਰਹਿੰਦੇ ਆ। ਤੇ ਬਾਕੀ ਇਹ ਆ ਵੀ ਸਾਡੇ ਵਲੋਗ ਤੁਸੀਂ ਵੇਖਿਆ ਕਰੋ ਠੰਡ ਬਹੁਤ ਹੈ, ਥੋੜਾ ਠੰਡ ਨਿਕਲੇਗੀ ਤੇ ਫਿਰ ਹੋਰ ਵਧੀਆ ਵਲੋਗ ਆਉਣਗੇ ਤੁਹਾਡੇ ਕੋਲ। ਅਜੇ ਥੋੜਾ ਠੰਡ ਕਰਕੇ ਤੁਹਾਨੂੰ ਸਾਰਿਆਂ ਨੂੰ ਪਤਾ ਇਹ ਗੱਲ ਦਾ। ਫਿਰ ਤੁਹਾਨੂੰ ਮਿਲਦੇ ਆ ਅਗਲੇ ਵਲੋਗ ਦੇ ਵਿੱਚ। ਲਾਈਕ ਕਰੋ, ਕਮੈਂਟ ਕਰੋ, ਸਬਸਕ੍ਰਾਈਬ ਕਰੋ ਤੇ ਬਹੁਤ ਸਾਰਾ ਤੁਸੀਂ ਢੇਰ ਸਾਰਾ ਮੈਨੂੰ ਪਿਆਰ ਦਿੱਤਾ ਵਾ ਤੇ ਇਸ ਤਰ੍ਹਾਂ ਹੀ।